ਕਿੰਨੀ ਹੈਰਾਨੀ ਦੀ ਗੱਲ ਹੈ ਕਿ ਲੋਕਾਂ ਨੂੰ ਕਿਸ ਤਰੀਕੇ ਨਾਲ ਗੁੰਮਰਾਹ ਕਰਦੇ ਨੇ। ਪੰਜਾਬ ਦਾ ਮੁੱਖ ਮੰਤਰੀ ਹੋਵੇ, ਐਡੇ ਵੱਡੇ ਅਹੁਦੇ ਤੇ ਬੈਠੇ ਹੋਣ ਤੇ ਤੁਸੀਂ ਲੋਕਾਂ ਨੂੰ ਗਲਤ ਫੈਕਟਸ ਦੇ ਨਾਲ ਜਿਹੜਾ ਹੈ ਉਹ ਗੁੰਮਰਾਹ ਕਰੋ। ਤੁਹਾਡੀਆਂ ਆਪਣੀਆਂ ਕਾਰਗੁਜ਼ਾਰੀਆਂ ਮਾੜੀਆਂ ਨੇ। ਤੁਸੀਂ ਸੋਲਾਂ ਮੈਡੀਕਲ ਕਾਲਜ ਅਨਾਉਂਸ ਕੀਤੇ, ਜਿਨ੍ਹਾਂ ਚੋਂ ਪੰਜਾਬ ਦੇ ਵਿੱਚ ਇੱਕ ਵੀ ਹਲੇ ਤੱਕ ਨਹੀਂ ਬਣਿਆ। ਇੱਕ ਦਾ ਵੀ ਹਲੇ ਤੱਕ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਕਿ ਜਿਹਦੇ ਤੁਸੀਂ ਕਹਿ ਸਕੋ ਕਿ ਅਸੀਂ ਕੰਪਲੀਟ ਕਰਕੇ ਆਹ ਲਓ ਜੀ, ਕਲਾਸਾਂ ਚੱਲਦੀਆਂ ਨੇ। ਮਸਤੂਆਣਾ ਸਾਹਿਬ ਦਾ ਜਿਹੜਾ ਕਾਲਜ ਹੈ, ਮਸਤੂਆਣਾ ਸਾਹਿਬ ਸੰਤ ਮਹਾਰਾਜਾ ਅਤਰ ਸਿੰਘ ਜੀ ਦੀ ਧਰਤੀ, ਉੱਥੇ ਤੁਸੀਂ ਇੱਕ ਮੈਡੀਕਲ ਕਾਲਜ ਅਨਾਉਂਸ ਕੀਤਾ, ਨੀਂਹ ਪੱਥਰ ਰੱਖਿਆ, ਉਸ ਜਗ੍ਹਾ ਤੇ ਰੱਖਿਆ ਜਿਹਦਾ ਉੱਨੀ ਸੌ ਚੌਂਹਠ ਤੋਂ ਉੱਨੀ ਸੌ ਚੌਂਹਠ ਤੋਂ ਅਕਾਲ ਕੌਂਸਲ ਵਰਸਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੇਸ ਚੱਲਦਾ ਸੀ। ਤੁਸੀਂ ਇਹ ਦੱਸੋ ਮਾਨ ਸਾਹਿਬ, ਤੁਸੀਂ ਕੱਲ੍ਹ ਇਹ ਬੋਲੇ, ਮੈਂ ਕੱਲੀ ਕੱਲੀ ਗੱਲ ਦਾ ਜਵਾਬ ਦਊਂਗਾ, ਕਿ ਤੁਸੀਂ ਇਹ ਬੋਲੇ ਕਿ ਜੀ ਪਤਾ ਨਹੀਂ ਕਿੱਥੋਂ ਕੱਢ ਲਿਆ ਇਹ ਕੇਸ, ਉਸ ਤੇ ਸ਼੍ਰੋਮਣੀ ਕਮੇਟੀ ਨੇ ਸਟੇ ਲੈ ਲਈ। ਸ਼੍ਰੋਮਣੀ ਕਮੇਟੀ ਨੇ ਜੇ ਸਟੇ ਗਲਤ ਲਈ ਸੀ ਤਾਂ ਤੁਸੀਂ ਲੜਾਈ ਲੜਦੇ। ਜ਼ਮੀਨ ਤੁਹਾਡੀ ਸੀ ਨਾ, ਤਾਂ ਤੁਹਾਨੂੰ ਜਿਹੜੀ ਹੈ ਤੁਹਾਡੇ ਨਾਂ ਤੇ ਰਜਿਸਟਰੀ ਹੋਈ, ਸਰਕਾਰ ਤੁਹਾਡੀ ਸੀ, ਪਰੰਤੂ ਤੁਸੀਂ ਲੜ ਨਹੀਂ ਸਕੇ ਕਿਉਂਕਿ ਤੁਸੀਂ ਰਜਿਸਟਰੀ ਉਹ ਗਲਤ ਕਰਾਈ ਸੀ। ਉਹ ਆਲਰੇਡੀ ਅੰਗੀਠਾ ਸਾਹਿਬ ਜਿਹੜਾ ਹੈ ਗੁਰੂ ਜਿਹੜਾ ਸੰਤ ਮਹਾਰਾਜਾ ਅਤਰ ਸਿੰਘ ਜੀ ਦਾ ਸਥਾਨ ਹੈ, ਅੰਗੀਠਾ ਸਾਹਿਬ ਗੁਰਦੁਆਰਾ ਸਿੱਖ ਗੁਰਦੁਆਰਾ ਘੋਸ਼ਿਤ ਹੋਇਆ ਹੋਇਆ, ਤੇ ਜਿਹੜਾ ਸੰਵਿਧਾਨ ਦੇ ਤਹਿਤ ਕੋਈ ਵੀ ਸਿੱਖ ਗੁਰਦੁਆਰਾ ਜਿਹੜਾ ਘੋਸ਼ਿਤ ਹੁੰਦਾ ਹੈ, ਅਨਾਉਂਸ ਹੁੰਦਾ ਹੈ, ਉਹ ਆਟੋਮੈਟਿਕਲੀ ਉੱਨੀ ਸੌ ਪੱਚੀ ਆਰਟੀਕਲ ਦੇ ਤਹਿਤ ਜਿਹੜਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਆ ਜਾਂਦਾ। ਤੇ ਅਗਲੀ ਗੱਲ, ਤੁਸੀਂ ਕਿਹਾ ਕਿ ਸਾਨੂੰ ਟਰਸਟ ਨੇ ਜ਼ਮੀਨ ਦਿੱਤੀ। ਮੈਂ ਇੱਥੇ ਦੱਸਣਾ ਚਾਹੁੰਦਾ, ਸੰਗਤ ਦੇ ਨੂੰ ਵੀ ਇਹ ਚੀਜ਼ ਦਾ ਚਾਨਣਾ ਪਾਉਣਾ ਚਾਹੁੰਦਾ ਕਿ ਉੱਥੇ ਕੋਈ ਵੀ ਇਸ ਤਰ੍ਹਾਂ ਦਾ ਟਰਸਟ ਨਹੀਂ ਹੈ। ਇਹ ਦੋ ਹਜ਼ਾਰ ਤੇਰਾਂ 'ਚ ਇੱਕ ਅੰਗੀਠਾ ਸਾਹਿਬ ਕਮੇਟੀ ਬਣੀ ਸੀ। ਉਹ ਅੰਗੀਠਾ ਸਾਹਿਬ ਕਮੇਟੀ ਜਿਹੜੀ ਹੈ ਉਹ ਬਾਬਾ ਦਰਸ਼ਨ ਵੱਲੋਂ ਬਣਾਈ ਗਈ ਸੀ। ਮੈਨੂੰ ਇਹ ਦੱਸਿਆ ਜਾਵੇ ਮਾਨ ਸਾਹਿਬ, ਤੁਸੀਂ ਤਾਂ ਬੜੇ ਸਿਆਣੇ ਬੰਦੇ ਕਹਾਉਂਦੇ ਹੋ ਆਪਣੇ ਆਪ ਨੂੰ, ਤੁਸੀਂ ਇਹ ਦੱਸੋ ਵੀ ਦੋ ਹਜ਼ਾਰ ਤੇਰਾਂ 'ਚ ਬਣੀ ਹੋਈ ਕਮੇਟੀ, ਜਿਹੜੀ ਜ਼ਮੀਨ ਅੱਜ ਤੋਂ ਸੌ ਸਾਲ ਪਹਿਲਾਂ ਜਿਹੜੀ ਹੈ ਸੰਤ ਮਹਾਰਾਜਾ ਅਤਰ ਸਿੰਘ ਜੀ ਕੋਲੇ ਸੀ, ਉਹ ਜ਼ਮੀਨ ਦਾ ਤੁਸੀਂ ਮੈਨੂੰ ਇਹ ਦੱਸੋ ਕਿ ਦੋ ਹਜ਼ਾਰ ਤੇਰਾਂ 'ਚ ਬਣੀ ਕਮੇਟੀ ਮਾਲਕ ਕਿਵੇਂ ਬਣ ਗਈ, ਕਿਵੇਂ ਉਹਨੇ ਰਜਿਸਟਰੀ ਕਰਾਤੀ, ਕੀ ਇਹਦੇ 'ਚ ਕੋਈ ਗੜਬੜ ਨਹੀਂ ਸੀ? ਫਿਰ ਤੁਸੀਂ ਇਹ ਗੱਲ ਬੋਲੀ ਦੂਜੀ, ਇਹ ਸੰਗਤ ਜੀ ਜ਼ਰੂਰ ਇਸ ਗੱਲ ਨੂੰ ਚੈੱਕ ਕਰਿਓ। ਅਗਲੀ ਗੱਲ ਤੁਸੀਂ ਬੋਲੀ ਕਿ ਜੀ ਜੇ ਕਿਤੇ ਕਾਲਜ ਚੱਲ ਜਾਂਦਾ ਪਹਿਲਾ ਸਮੈਸਟਰ ਹੁਣ ਤੱਕ ਆਪਣਾ ਨਿਕਲ ਜਾਣਾ ਸੀ। ਮਾਨ ਸਾਹਿਬ, ਬਾਕੀ ਪੰਦਰਾਂ ਦੇ ਵਿੱਚ ਕਿੰਨਵਾਂ ਸਮੈਸਟਰ ਚੱਲਦਾ ਇਹ ਵੀ ਦੱਸ ਦਿਓ। ਪੰਦਰਾਂ ਕਾਲਜ, ਬਾਕੀ ਮੈਡੀਕਲ ਕਾਲਜ ਵੀ ਪੰਜਾਬ ਦੇ ਵਿੱਚ ਤੁਸੀਂ ਸੋਲਾਂ ਕੀਤੇ ਸੀ ਅਨਾਉਂਸ, ਪੰਦਰਾਂ ਮੈਡੀਕਲ ਕਾਲਜ ਹੋਰ ਤੁਸੀਂ ਕਿਹਾ ਕਿ ਜਿਹੜੇ ਬਣਨੇ ਸੀ ਉਹਨਾਂ ਦੇ ਕਿਹੜਾ ਸਮੈਸਟਰ ਚੱਲਦਾ ਹੈ? ਫਿਰ ਪਿੱਠ ਥਾਪੜਦੇ ਹੋ ਅਸੀਂ ਸੀਟਾਂ ਵਧਾਤੀਆਂ। ਤੁਹਾਨੂੰ ਪਤਾ ਹੈ ਟੈਕਨੀਕਲੀ ਪੰਜਾਹ ਸੀਟਾਂ ਵਧੀਆਂ ਨੇ ਫਰੀਦਕੋਟ ਦੀਆਂ, ਪੰਜਾਹ ਚੋਂ ਜਨਰਲ ਕੈਟਾਗਰੀ ਦੇ ਹਿੱਸੇ ਸਤਾਰਾਂ ਸੀਟਾਂ ਆਉਂਦੀਆਂ ਨੇ।
ਕਦੇ ਸੋਚ ਕੇ ਦੇਖਿਓ, ਪੰਜਾਬ ਦੇ ਵਿੱਚ ਵੀਹ ਹਜ਼ਾਰ ਬੱਚਾ ਜਿਹੜਾ ਹੈ ਉਹ ਤਕਰੀਬਨ ਅਪੀਅਰ ਹੁੰਦਾ ਹੈ ਨੀਟ ਦੇ ਲਈ, ਤੇ ਉਹਨਾਂ ਚੋਂ ਸਿਰਫ ਅੱਠ ਸੌ ਸੀਟਾਂ ਨੇ ਜਿਹੜੀਆਂ ਸਰਕਾਰੀ ਨੇ, ਤੇ ਟੋਟਲ ਪੰਦਰਾਂ ਸੌ ਸੀਟ ਹੈ ਜਿਹੜੀ ਪ੍ਰਾਈਵੇਟ ਹੈ, ਤੇ ਬਾਕੀ ਤੁਹਾਡੇ ਨਾਲ ਗਵਾਂਢੀ ਸੂਬਾ ਜਿਹੜਾ ਜੇ ਐਂਡ ਕੇ ਹੈ, ਉਹਦੇ 'ਚ ਵੀ ਪੌਣੇ ਬਾਰਾਂ ਸੌ ਸੀਟ ਹੈ, ਤੁਹਾਡੇ ਨਾਲ ਵੱਧ ਤਾਂ ਉਹ ਵੀ ਨੇ। ਸੋ ਇਸ ਕਰਕੇ ਇਹ ਜਿਹੜੀਆਂ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਗੱਲਾਂ ਕਰਦੇ ਹੋ, ਬਹੁਤ ਮੰਦਭਾਗੀਆਂ ਨੇ। ਅਗਲੀ ਗੱਲ ਫਿਰ ਤੁਸੀਂ ਕਿਹਾ ਕਿ ਮੈਡੀਕਲ ਕਾਲਜ ਜਿਹੜਾ ਹੈ ਅਸੀਂ ਇੱਥੇ ਨਹੀਂ, ਆਪਾਂ ਇਹਦੇ ਹਸਪੀਟਲ ਬਣਾ ਦਾਂਗੇ, ਨੇੜੇ ਮੈਡੀਕਲ ਕਾਲਜ ਬਣ ਜੂ। ਮੈਨੂੰ ਤਾਂ ਜਿੱਥੇ ਤੱਕ ਜਾਣਕਾਰੀ ਮਿਲੀ ਹੈ ਕਿ ਤੁਸੀਂ ਖੇੜੀ ਵੀ ਜਿਹੜਾ ਨੀਂਹ ਪੱਥਰ ਰੱਖਿਆ ਸੀ, ਤੇ ਪੀਏਯੂ ਪੀਏਯੂ ਦੇ ਜਿਹੜੇ ਵੀਸੀ ਸਾਹਿਬ ਨੇ, ਕਹਿੰਦੇ ਉਹਨਾਂ ਨੇ ਜਵਾਬ ਦਿੱਤਾ, ਭਾਈ ਅਸੀਂ ਆਪਣੇ ਖੋਜ ਕੇਂਦਰ ਦੀ ਜ਼ਮੀਨ ਨਹੀਂ ਦੇ ਸਕਦੇ। ਤੇ ਫਿਰ ਇੱਕ ਪਤਾ ਨਹੀਂ ਕਿਹੜੇ ਤੁਹਾਡੇ ਇੰਨੇ ਘੈਂਟ ਜਿਹੜੇ ਕਹੀਏ ਕਿ ਅਫਸਰ ਨੇ, ਇੰਨੇ ਘੈਂਟ ਤੁਹਾਡੇ ਸੈਕਟਰੀ ਨੇ ਹੈਲਥ ਦੇ, ਕਿ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਤੁਸੀਂ ਇੱਕ ਕਾਲਜ ਬਣਾ ਰਹੇ ਹੋ। ਤੁਸੀਂ ਕਿਹਾ ਖੇੜੀ ਬਣਾਵਾਂਗੇ, ਖੇੜੀ ਤੋਂ ਲੈ ਕੇ ਮਸਤੂਆਣਾ ਸਾਹਿਬ ਦਾ ਵੀਹ ਕਿਲੋਮੀਟਰ ਦਾ ਡਿਸਟੈਂਸ ਹੈ। ਕਿਹੜਾ ਬੱਚਾ ਪਹਿਲਾਂ ਕਲਾਸ ਥਿਊਰੀ ਦੀ ਉੱਥੇ ਖੇੜੀ ਲਾਊਗਾ ਤੇ ਫਿਰ ਪ੍ਰੈਕਟੀਕਲ ਪ੍ਰੈਕਟੀਕਲ ਕਰਨ ਵਾਸਤੇ ਉਹ ਮਸਤੂਆਣਾ ਸਾਹਿਬ ਆਊਗਾ? ਤੁਸੀਂ ਕਿਹਾ ਕਿ ਤੀਹ ਕਿਲੋਮੀਟਰ ਦਾ ਡਿਸਟੈਂਸ ਚਾਹੀਦਾ। ਸ਼ਾਇਦ ਤੁਸੀਂ ਨੋਰਮਸ ਨਹੀਂ ਪੜ੍ਹਦੇ। ਜਿਹੜਾ ਐਨਐਮਸੀ ਦਾ, ਨੈਸ਼ਨਲ ਮੈਡੀਕਲ ਕੌਂਸਲ ਦੇ ਨੋਰਮਸ ਨੇ, ਉਹਦੇ ਮੁਤਾਬਕ ਜਿਹੜਾ ਇਹ ਸਿਰਫ ਤੇ ਸਿਰਫ ਐਗਜ਼ੈਂਪਸ਼ਨ ਜਿਹੜੀ ਹੈ ਤੀਹ ਕਿਲੋਮੀਟਰ, ਵੀਹ ਕਿਲੋਮੀਟਰ ਵਾਲੀ, ਉਹ ਵੀ ਦਸ ਕਿਲੋਮੀਟਰ ਹੈ। ਉਹ ਵੀ ਉਹਨਾਂ ਕੰਡੀਸ਼ਨਾਂ 'ਚ ਹੈ ਜਿੱਥੇ ਬਹੁਤ ਵੱਡੀ ਅਰਬਨ ਪੋਪੂਲੇਸ਼ਨ ਹੈ ਤੇ ਪੱਚੀ ਲੱਖ ਤੋਂ ਵੱਧ ਪੋਪੂਲੇਸ਼ਨ ਜਿਹੜੀ ਆ ਉਸ ਏਰੀਏ ਦੀ ਹੋਵੇ ਜਾਂ ਹਿਲੀ ਏਰੀਆ ਹੋਵੇ। ਅਦਰਵਾਈਜ਼ ਹੋਸਟਲ, ਮੈਡੀਕਲ ਕਾਲਜ ਤੇ hospital, it should be in a same chunk of land. ਇਹ ਉਹਦੇ 'ਚ ਲਿਖਿਆ ਹੋਇਆ ਹੈ, ਇੱਕੋ ਜਗ੍ਹਾ ਤੇ ਚਾਹੀਦੇ ਨੇ, ਨੇੜੇ ਚਾਹੀਦੇ ਨੇ ਇੱਕ ਦੂਜੇ ਦੇ, ਤੇ ਜੇ ਕਿਤੇ ਥੋੜਾ ਥੋੜਾ ਡਿਸਟੈਂਸ ਤੇ ਹੋਵੇ ਤਾਂ ਉਹ ਇੱਕ ਸਿਕਿਉਰਡ ਪਾਥ ਹੋਵੇ ਉਹਨੂੰ ਜਾਣ ਵਾਸਤੇ। ਹੁਣ ਖੇੜੀ ਤੋਂ, ਨੈਸ਼ਨਲ ਹਾਈਵੇ ਤੋਂ ਮਸਤੂਆਣਾ ਸਾਹਿਬ ਤੱਕ ਕਲਾਸਾਂ ਲਾਉਣ ਆਉਣਗੇ ਬੱਚੇ? ਟੈਕਨੀਕਲੀ ਕਿਹੋ ਜਿਹੀਆਂ ਗੱਲਾਂ ਦੇ ਵਿੱਚ ਪਿਓ ਯਾਰ? ਤੁਸੀਂ ਸਿਰਫ ਲੋਕਾਂ ਨੂੰ ਇੰਨਾ ਗੁੰਮਰਾਹ ਕਰਨ ਸਿਸਟਮ ਦੇ ਵਿੱਚ ਚੱਲ ਪਏ ਕਿ ਇੱਕ ਆਪਣੀ ਰਾਜਨੀਤੀ ਨੂੰ ਚਮਕਾਉਣ ਵਾਸਤੇ ਲੋਕਾਂ ਨੂੰ ਮੂਰਖ ਬਣਾਉਣ ਤੇ ਪਹਿਲਾਂ ਵੀ ਲੱਗੇ ਹੋਏ ਸੀ, ਤੇ ਹੁਣ ਅੱਜ ਹਲੇ ਵੀ ਬਣਾਈ ਜਾਂਦੇ ਹੋ। ਤੁਸੀਂ ਮੁੱਖ ਮੰਤਰੀ ਬਣੇ ਹੋ ਤੇ ਤੁਹਾਡੀ ਇਹ ਏਦੂੰ ਵੱਡੀ ਸੱਤਰ ਸਾਲਾਂ 'ਚ ਕਿਹੜੀ ਨਲਾਇਕੀ ਹੋਊ ਕਿ ਮੁੱਖ ਮੰਤਰੀ ਦਾ ਲਾਇਆ ਨੀਂਹ ਪੱਥਰ ਜਿਹੜਾ ਉਹ ਪਤਾ ਹੀ ਨਹੀਂ ਤੁਹਾਨੂੰ, ਇਹ ਵੀ ਨਹੀਂ ਪਤਾ ਕਿ ਕੌਣ ਪੱਟ ਰਿਹਾ ਸੀ, ਤੇ ਪੱਟਤਾ ਤੇ ਦੁਬਾਰੇ ਫੇਰ ਉੱਥੇ ਹੀ ਜੜਤਾ। ਇਹ ਵੀ ਸੱਤਰ ਸਾਲਾਂ 'ਚ ਹੀ ਹੋਇਆ। ਮੈਂ ਸੰਗਤ ਨੂੰ ਅਪੀਲ ਕਰਦਾ ਕਿ ਪੰਜਾਬ ਦੇ ਵਿੱਚ ਅੱਜ ਚੌਥਾ ਸਾਲ ਪੂਰਾ ਹੋਣ ਨੂੰ ਆ ਗਿਆ ਸਰਕਾਰ ਦਾ। ਮੈਡੀਕਲ ਕਾਲਜ ਦੋ ਹਜ਼ਾਰ ਬਾਈ ਚ ਅਨਾਉਂਸ ਹੋਏ ਸੀ, ਅੱਜ ਤੱਕ ਇੱਕ ਵੀ ਮੈਡੀਕਲ ਕਾਲਜ ਨਹੀਂ ਬਣਿਆ। ਤੇ ਦੂਜੀ ਨਾਲ ਹੀ ਤੁਸੀਂ ਬੜਾ ਤੰਜ ਕੱਸਿਆ, ਇਹ ਤਾਂ ਜੀ ਸ਼੍ਰੋਮਣੀ ਕਮੇਟੀ ਤਾਂ ਬਾਦਲ ਪਰਿਵਾਰ ਨੂੰ ਜ਼ਮੀਨ ਮਿੰਟ 'ਚ ਦੇ ਦਿੰਦੀ। ਮੈਂ ਇੱਥੇ ਗਰੰਟੀ ਚੈਲੰਜ ਕਰਦਾ ਤੁਹਾਨੂੰ, ਇੱਕ ਵੀ ਇੰਚ ਜ਼ਮੀਨ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੀ ਜੇ ਬਾਦਲ ਪਰਿਵਾਰ ਹੋ ਕੋਲੇ ਹੋਵੇ ਤਾਂ ਤੁਸੀਂ ਸਾਨੂੰ ਉਸ ਗੱਲ ਦਾ ਜੋ ਸਜ਼ਾ ਲਾਊਗੀ ਸੰਗਤ, ਉਹ ਸਾਨੂੰ ਮਨਜ਼ੂਰ ਹੋਊਗੀ। ਤੁਸੀਂ ਪ੍ਰੂਵ ਕਰਕੇ ਦੇ ਦਿਓ, ਤੁਹਾਨੂੰ ਖੁੱਲ੍ਹਾ ਸੱਦਾ ਹੈ, ਖੁੱਲ੍ਹਾ ਚੈਲੰਜ ਹੈ ਇਸ ਗੱਲ ਦਾ। ਸੋ ਇਸ ਕਰਕੇ ਸਿਰਫ ਉਹੀ ਗੱਲਾਂ, ਉਹੀ ਅੱਜ ਤੋਂ ਜਿਹੜੀਆਂ ਦਸ ਸਾਲ ਪਹਿਲਾਂ ਡਾਇਲੌਗ ਸੀ, ਉਹੀ ਅੱਜ ਦਸ ਸਾਲ ਬਾਅਦ ਉਹੀ ਡਾਇਲੌਗਸ ਨੇ। ਕੁਝ ਪ੍ਰੋਡਕਟਿਵ ਕਰੋ, ਪੰਜਾਬ ਲਈ ਕੁਝ ਚੰਗੀ ਚੀਜ਼ ਸੋਚੋ।